ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਦਾ ਅਦਾਲਤ ਜਨਤਾ ਕੀ AAMNE SAAMNE में आप सबका एक बार फिर से स्वागत है। ਜੀ ਹਾਂ ਦੋਸਤੋ, ਗੱਲ ਕਰ ਰਹੇ ਹਾਂ Aaj Tak Aamne Saamne ਬਾਰ ਐਸੋਸੀਏਸ਼ਨ ਜਲੰਧਰ ਦੀ ਗੱਲ ਕਰ ਰਹੇ ਕਿ ਕਿਵੇਂ ਸਮਰਥਨ ਮਿਲਿਆ ਐਡਵੋਕੇਟ ਦਾ, ਸਾਰਾਂ ਦਾ ਪੂਰਾ ਮੈਡਮ ਸੁਰਿੰਦਰ ਕੌਰ ਜੀ ਨੂੰ, ਬੀਬੀ ਜੀ ਨੂੰ ਮਿਲਿਆ। ਖਾਸ ਤੌਰ ਤੇ ਮੈਡਮ, ਅੱਜ ਫਿਰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਬਾਰ ਐਸੋਸੀਏਸ਼ਨ ਦਾ ਵੀ ਤੁਹਾਨੂੰ ਪੂਰਾ ਸਹਿਯੋਗ ਮਿਲਦਾ, ਜਲੰਧਰ ਦੀ ਵੈਸਟ ਮਹਿਲਾਵਾਂ ਦਾ ਬਹੁਤ ਭਰਵਾਂ ਸਹਿਯੋਗ ਮਿਲਦਾ। ਬਾਰ ਐਸੋਸੀਏਸ਼ਨ ਵਿੱਚ ਆ ਕੇ ਕੀ ਕਹਿਣਾ ਚਾਹੁੰਦੇ ਹੋ ਤੇ ਕਿਵੇਂ ਦਾ ਸਹਿਯੋਗ ਮਿਲਿਆ ਮੈਡਮ?
ਬਾਰ ਐਸੋਸੀਏਸ਼ਨ ਦੇ ਸਾਰੇ ਜਿਹੜੇ ਸਾਡੇ ਅਹੁਦੇਦਾਰ ਸਹਿਬਾਨ, ਮੈਂਬਰਾਂ ਸਹਿਬਾਨ, ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਇੱਕ ਪਾਸੇ ਇਮਾਨਦਾਰੀ ਹੈ ਤੇ ਦੂਜੇ ਪਾਸੇ ਗੁੰਡਾਗਰਦੀ ਹੈ, ਔਰ ਜੇ ਅਸੀਂ ਸਾਫ਼ ਸੁਥਰਾ ਮਾਹੌਲ ਅੱਗਿਓਂ ਦੇਣਾ ਚਾਹੁੰਦੇ ਹਾਂ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ, ਤੇ ਆਪਾਂ ਸਾਰੇ ਰਲ ਮਿਲ ਕੇ ਕਾਂਗਰਸ ਪਾਰਟੀ ਦੀ ਸਪੋਰਟ ਕਰੀਏ, ਇਹੋ ਕਿਹਾ ਮੈਂ।
ਮੈਡਮ, ਵਾਕਈ ਪਤਾ ਕਿ ਸ਼ਹਿਰ ਦੇ ਹਾਲਾਤ ਖਾਸ ਕਰਕੇ ਵੈਸਟ ਦੇ ਬਦ ਤੋਂ ਬੱਤਰ ਹੋ ਚੁੱਕੇ ਨੇ ਤੇ ਉਹਨੂੰ ਵੀ ਜਲਦ ਤੋਂ ਜਲਦ ਸੁਲਝਣ ਦੀ ਕੋਸ਼ਿਸ਼ ਕਰੋ ਅਗਰ ਜਨਤਾ ਦਾ ਤੁਹਾਨੂੰ ਵਧੀਆ ਸਹਿਯੋਗ ਮਿਲੇ।
ਦੇਖੋ, ਜਦੋਂ ਪਲੇਟਫਾਰਮ ਮਿਲ ਜਾਂਦਾ ਨਾ, ਤੇ ਬਾਕੀ ਪ੍ਰੋਗਰਾਮਿੰਗ ਤਾਂ ਫਿਰ ਉਸ ਤੋਂ ਬਾਅਦ ਹੀ ਹੁੰਦੀ ਹੈ। ਸਭ ਕਰਾਂਗੇ, ਅੱਛਾ ਕਰਾਂਗੇ।
ਕੀ ਕੀ ਅਪੀਲ ਹੈ ਤੁਹਾਡੀ ਆਮ ਜਨਤਾ ਨੂੰ?
ਆਮ ਜਨਤਾ ਨੂੰ ਇਹੀ ਅਪੀਲ ਹੈ ਕਿ ਜਿਸ ਤਰ੍ਹਾਂ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਤੁਸੀਂ ਉਹਨਾਂ ਨੂੰ, ਦੂਜੀਆਂ ਪਾਰਟੀਆਂ ਨੂੰ, ਦਲ ਬਦਲੂਆਂ ਨੂੰ ਸਬਕ ਸਿਖਾਇਆ, ਇੱਦਾਂ ਹੀ ਇਹ ਜਿਮਨੀ ਚੋਣ ਦੇ ਵਿੱਚ ਵੀ ਜਿਹੜੇ ਦਲ ਬਦਲੂ ਹੈਗੇ ਆ, ਜਿਨ੍ਹਾਂ ਨੇ ਕੋਈ ਲਾਅ ਐਂਡ ਆਰਡਰ ਮੇਨਟੇਨ ਨਹੀਂ ਕੀਤਾ ਔਰ ਢਾਈ ਸਾਲ ਤੋਂ ਸਰਕਾਰ ਚੱਲਦੀ ਆ ਰਹੀ ਹੈ, ਹਾਲਾਤ ਜਿਹੜੇ ਵੱਧ ਤੋਂ ਬਦਤਰ ਹੋ ਜਾ ਰਹੇ ਹੈ, ਇਹਨਾਂ ਨੂੰ ਫੇਰ ਸਬਕ ਸਿਖਾਓ।
ਜਿਹੜੇ ਦਲ ਬਦਲੂ ਰਾਤੋਂ ਰਾਤ ਪਾਰਟੀਆਂ ਜਾਂ ਰੈਲੀਆਂ ਕਾਂਗਰਸ ਦੀ ਕਰਾਉਂਦੇ ਆ, ਸਵੇਰੇ ਉਹ ਆਪ ਵਿੱਚ ਸ਼ਾਮਿਲ ਜਾਂ ਬੀਜੇਪੀ 'ਚ ਸ਼ਾਮਿਲ ਹੁੰਦੇ ਆ, ਉਹਨਾਂ ਦਲ ਬਦਲੂ ਨੂੰ ਤੁਹਾਡਾ ਕੀ ਸੰਦੇਸ਼?
ਉਹਨਾਂ ਲਈ ਮੈਂ ਕੀ ਗੱਲ ਕਰਾਂ, ਨੋ ਕਮੈਂਟਸ। ਹਾਂਜੀ।
ਤੇ ਨਸ਼ਾ ਮੁਕਤ ਨੂੰ ਕਰਨ ਵਾਸਤੇ ਹੁਣ ਕਿੰਨਾ ਕੁ ਤੁਹਾਡਾ ਜ਼ੋਰ ਲੱਗੇਗਾ ਪੂਰੇ ਪੰਜਾਬ ਨੂੰ, ਜਲੰਧਰ ਦੀ ਗੱਲ ਕਰੀਏ ਅਸੀਂ?
ਪਹਿਲਾਂ ਪਲੇਟਫਾਰਮ, ਉਸ ਤੋਂ ਬਾਅਦ ਅਗਲੀ ਗੱਲ ਡਟ ਕੇ ਕਰਾਂਗੇ।
Thank you so much. ਮੈਂ ਤਾਂ ਦੇਖਿਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਗੱਲਬਾਤ Aaj Tak Aamne Saamne ਐਸ ਕੇ ਸਕਸੈਨਾ ਨਾਲ।
ਮੈਂ ਰਿਕੁਐਸਟ ਕਰਾਂਗਾ ਸ਼੍ਰੀਮਤੀ ਸੁਰਿੰਦਰ ਕੌਰ ਜੀ ਨੂੰ, ਜਿਹੜੇ ਕਿ ਕਾਂਗਰਸ ਦੇ ਕੈਂਡੀਡੇਟ ਹੈਗੇ ਆ ਜਲੰਧਰ ਵੈਸਟ ਤੋਂ, ਉਹ ਆ ਕੇ ਸਾਡੇ ਮੈਂਬਰਸ ਨੂੰ ਆਪਣਾ ਸੰਬੋਧਨ ਕਰਨਗੇ। ਸ਼੍ਰੀਮਤੀ ਸੁਰਿੰਦਰ ਕੌਰ।
ਵੀਰੇ, ਮਾੜਾ ਜਿਹਾ ਖੋਲ੍ਹਿਓ।